ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਭੀਖੀ ਆਏ ਹੋਏ ਆ ਤੇ ਇੱਥੇ ਭੁਪਿੰਦਰ ਫੌਜੀ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਪਿਛਲੇ ਦਿਨੀ ਉਹਨਾਂ ਦੇ ਮਾਤਾ ਜੀ ਇਸ ਜਹਾਨ ਚੋਂ ਚਲੇ ਗਏ ਸੀ। ਉਹਨਾਂ ਨੇ ਆਪਣੇ ਮਾਤਾ ਜੀ ਦਾ ਸਰੀਰ ਦਾਨ ਕੀਤਾ ਤੇ ਗੱਲਬਾਤ ਕਰਾਂਗੇ, ਜਾਣਾਂਗੇ ਵੀ ਇਹ ਸਾਰੇ ਕਿਵੇਂ ਉਹਨਾਂ ਦੇ ਮਨ 'ਚ ਇਹਦੇ ਵਿਚਾਰ ਆਏ ਤੇ ਨਾਲ ਉਹ ਕਹਾਣੀਕਾਰ ਵੀ ਨੇ, ਕਵਿਤਾ ਵੀ ਲਿਖਦੇ ਨੇ ਤੇ ਤਰਕਸ਼ੀਲ ਵਿਚਾਰਾਂ ਨਾਲ ਜੁੜੇ ਹੋਏ ਨੇ। ਸਾਰੇ ਜੀਵਨ ਦੇ ਬਾਰੇ 'ਚ ਆਪਾਂ ਜਿਹੜੀ ਗੱਲਬਾਤ ਹੈ ਉਹ ਕਰਾਂਗੇ ਤੇ ਜਾਣਾਂਗੇ ਉਹਨਾਂ ਦੀ ਜ਼ਿੰਦਗੀ ਦੇ ਅ, ਜ਼ਿੰਦਗੀ ਦੇ ਬਾਰੇ 'ਚ। ਤੇ ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਭੁਪਿੰਦਰ ਜੀ।
ਨਮਸਕਾਰ।
ਇਹ ਜੀ ਸਭ ਤੋਂ ਪਹਿਲਾਂ ਇਹ ਦੱਸੋ ਜੀ ਵੀ ਜਿਹੜੇ ਆਪਣੇ ਮਾਤਾ ਲక్ష్ਮੀ ਦੇਵੀ ਜੀ ਨੇ, ਤੁਸੀਂ ਉਹਨਾਂ ਦਾ ਜਿਹੜਾ ਸਰੀਰ ਦਾਨ ਕੀਤਾ ਗਾ, ਇਹ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਵੇਂ ਜੀ ਤੁਸੀਂ ਦੱਸਿਆ, ਮੈਂ ਤਰਕਸ਼ੀਲ ਸੁਸਾਇਟੀ ਨਾਲ ਜੁੜਿਆ ਹੋਇਆ
ਹਾਂਜੀ।
ਤੇ ਭੀਖੀ ਇਕਾਈ ਦਾ ਮੈਂ ਪ੍ਰਧਾਨ ਹਾਂ।
ਹਾਂਜੀ।
ਤੇ ਮਾਨਸਾ ਜ਼ੋਨ ਦਾ ਜ਼ਿਲ੍ਹੇ ਦਾ ਮੈਂ ਮੀਡੀਆ ਵਿਭਾਗ ਹੈ ਮੇਰੇ ਕੋਲੇ।
ਹਾਂਜੀ।
ਸਭ ਤੋਂ ਪਹਿਲਾਂ ਗੱਲ ਇਹ ਹੁੰਦੀ ਹੈ ਵੀ ਆਪਾਂ ਜਿਹੜੀ ਵਿਚਾਰਧਾਰਾ ਨਾਲ ਜੁੜੇ ਹੋਏ ਹਾਂ, ਆਪਾਂ ਉਹਦੇ ਉੱਤੇ ਕਿੰਨੇ ਕੁ ਖਰੇ ਉਤਰਦੇ ਹਾਂ।
ਹਾਂਜੀ। ਹਾਂਜੀ।
ਆਪਾਂ ਨੂੰ ਆਲਾ ਦੁਆਲਾ ਸਾਰਾ ਦੇਖਦਾ, ਸਮਾਜ ਆਪਾਂ ਨੂੰ ਦੇਖਦਾ।
ਹਾਂਜੀ।
ਆਪਾਂ ਲੋਕਾਂ ਨੂੰ ਉਪਦੇਸ਼ ਤਾਂ ਦਿੰਦੇ ਹਾਂ ਵੀ ਐਂ ਨਹੀਂ, ਤੁਸੀਂ ਐਂ ਕਰੋ, ਵਿਗਿਆਨਕ ਸੋਚ ਦੇ ਵਿਚਾਰਧਾਰਕ ਬਣੋ, ਹਨਾ, ਤਰਕਸ਼ੀਲ ਸੋਚ ਦੇ ਵਿਚਾਰਧਾਰਕ ਬਣੋ।
ਹਾਂਜੀ। ਹੂੰ,
ਜੇ ਆਪਾਂ ਉਹਦੇ ਉੱਤੇ ਖਰੇ ਨਹੀਂ ਉਤਰਦੇ ਤਾਂ ਫਿਰ ਆਪਾਂ ਨੂੰ ਉਹ ਵਿਚਾਰਧਾਰਾ ਅਪਣਾਉਣ ਦੀ ਲੋੜ ਨਹੀਂ ਪੈਂਦੀ।
ਹਾਂਜੀ।
ਇਸੇ ਤਰ੍ਹਾਂ ਕੀ ਹੈ, ਅਸੀਂ ਤਰਕਸ਼ੀਲ ਸੁਸਾਇਟੀ ਨਾਲ ਜੁੜੇ ਹੋਏ ਹਾਂ, ਵਿਗਿਆਨਕ ਸੋਚ ਦੇ ਧਾਰਨੀ ਹੈ। ਸਾਡਾ ਵੀ ਉਹ ਫਰਜ਼ ਬਣ ਜਾਂਦਾ ਵੀ ਜਦੋਂ ਕੋਈ ਇਹੋ ਜਿਹਾ ਹਾਦਸਾ ਵਾਪਰਦਾ ਤੇ ਅਸੀਂ ਨੇ ਵਾਪਰਦਾ ਤਾਂ ਅਸੀਂ ਵੀ ਉਸ ਟਾਈਮ ਬੋਡੀ ਡੋਨੇਟ ਕਰੀ ਹੈ ਮਾਤਾ ਦੀ, ਤੇ ਅਸੀਂ ਨੇ ਆਪਦੇ ਸਰੀਰ ਹੈ ਜਿਹੜੇ ਉਹ ਵੀ ਦਾਨ ਕਰੇ ਹੋਏ ਆ, ਫਾਰਮ ਭਰੇ ਹੋਏ ਆ ਉਹਨਾਂ ਦੇ।
ਹੂੰ, ਹਾਂਜੀ। ਹਾਂਜੀ। ਹਾਂਜੀ।
ਭਵਿੱਖ 'ਚ ਮੈਂ ਇਹ ਵੀ ਕਿਹਾ, ਬਾਈ ਚਾਂਸ ਜੇਕਰ ਮੇਰੀ ਮੌਤ ਹੁੰਦੀ ਹੈ, ਐਕਸੀਡੈਂਟ 'ਚ ਹੋ ਗਿਆ, ਤੁਰੰਤ ਵੀ ਮੇਰੀਆਂ ਜਿਹੜੇ ਅੱਖਾਂ ਨੇ ਤੁਰੰਤ ਕਿਸੇ ਨੂੰ ਦਾਨ ਦਿੱਤੀਆਂ ਜਾਣ।
ਹਾਂਜੀ। ਹੂੰ,
ਜੇ ਮੇਰਾ ਦਿਮਾਗ ਖੜ੍ਹ ਜਾਂਦਾ ਕਿਸੇ ਕਾਰਨ, ਬੋਡੀ ਚੱਲਦੀ ਹੈ, ਤਾਂ ਮੇਰੇ ਸਰੀਰ ਦੇ ਜਿਹੜੇ ਅੰਗ ਹੈ ਉਹ ਵੀ ਕਿਸੇ ਨੂੰ ਦਿੱਤੇ ਜਾਣ।
ਹਾਂਜੀ। ਹਾਂਜੀ।
ਤੇ ਇੱਕ ਸਾਡਾ ਇਹ ਸੁਸਾਇਟੀ ਦਾ ਹੋਕਾ ਹੈ।
ਅੱਛਾ ਜੀ, ਜਿਵੇਂ ਸੁਣਨ 'ਚ ਆ ਵੀ ਤੁਸੀਂ ਪਰਿਵਾਰ ਜਿਹੜਾ ਹੈ ਬਾਹਮਣ ਆਪਾਂ ਜਾਣੀ ਵੀ ਇਸ ਉਸ ਧਰਮ ਨਾਲ ਜੁੜੇ ਹੋਏ ਆ, ਪਰਿਵਾਰ ਉਸ ਵਿਚਾਰਾਂ ਨਾਲ ਦੀ ਗੱਲ ਕਰਦਾ ਗਾ, ਤੁਸੀਂ ਤਰਕਸ਼ੀਲ ਤਰਕਸ਼ੀਲ ਸੁਸਾਇਟੀ ਦੇ ਵਿਚਾਰਾਂ ਨਾਲ ਜੁੜੇ ਹੋ। ਜਦੋਂ ਤੁਸੀਂ ਕਿਉਂਕਿ ਉਸ ਇਸ ਧਰਮ ਦੇ ਵਿੱਚ ਮਰਨ ਤੋਂ ਬਾਅਦ ਬਹੁਤ ਸਾਰੀਆਂ ਐਸੀਆਂ ਰਸਮਾਂ ਹੁੰਦੀਆਂ ਨੇ, ਵਿਚਾਰ ਹੁੰਦੇ ਨੇ, ਕੀ ਤੁਹਾਡਾ ਉਹਨਾਂ ਨਾਲ ਕੋਈ, ਤੁਹਾਡੇ ਭਰਾਵਾਂ ਨਾਲ ਜਾਂ ਰਿਸ਼ਤੇਦਾਰਾਂ ਨਾਲ ਕੋਈ ਇਸ ਤਰ੍ਹਾਂ ਦਾ ਮਤਭੇਦ ਤਾਂ ਨਹੀਂ ਹੋਇਆ ਦਾਨ ਕਰਨ ਸਮੇਂ ਦੌਰਾਨ?
ਦੇਖੋ ਜੀ, ਇਹ ਪਰਿਵਾਰ ਦੀਆਂ ਗੱਲਾਂ ਹੁੰਦੀਆਂ ਨੇ। ਤੁਹਾਨੂੰ ਪਹਿਲਾਂ ਅੱਜ ਤੋਂ ਮੇਰੀ ਚਾਚੀ ਦੀ ਡੈਥ ਹੋਈ ਸੀ ਅਤੇ ਮੇਰੇ ਬ੍ਰਦਰ ਰਛਪਾਲ ਪਾਲੀ ਜੀ ਹੁੰਦੇ ਸੀ, ਹਰਭਗਵਾਨ ਭੀਖੀ ਜੀ ਹੈ। ਅਸੀਂ ਨੇ ਉਦੋਂ ਇਹ ਪਲਾਨ ਕਰਿਆ ਸੀ ਨਾ ਡੈਥ 'ਤੇ ਵੀ ਚਾਚੀ ਦੀ ਬੋਡੀ ਡੋਨੇਟ ਕਰੀਏ ਅਤੇ ਅਸੀਂ ਨੇ ਬੈਠ ਕੇ ਮੀਟਿੰਗ ਕਰ ਲਈ।
ਹੂੰ।
ਚਲੋ ਸਾਡੇ ਜਿਹੜੇ ਘਰ ਦੇ ਹੋਰ ਮੈਂਬਰ ਸੀ, ਉਹਨਾਂ ਨਾਲ ਵੀ ਗੱਲ ਕਰੀ ਅਤੇ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈ ਅਤੇ ਅਸੀਂ ਨੇ ਬੋਡੀ ਡੋਨੇਟ ਕਰੀ।
ਹੂੰ। ਹਾਂਜੀ।
ਪਰ ਕੀ ਸੀ, ਸਮਾਜ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੋਈਆਂ
ਹਾਂਜੀ।
ਵੀ ਜਿਵੇਂ ਸਾਡੇ ਕੁਛ ਇਹ ਕਿਹਾ ਵੀ ਬਾਹਮਣਾਂ ਤੋਂ ਚਾਰ ਮਣ ਲੱਕੜਾਂ ਨਹੀਂ ਸਰੀਆਂ, ਬੁੜੀ ਉਹ ਕਰਤੀ, ਦਾਨ ਕਰਤੀ।
ਹਾਂਜੀ।
ਕੋਈ ਇਹ ਕਹਿੰਦਾ ਸੀ ਵੀ ਇਹਨਾਂ ਨੇ ਬੁੜੀ ਵੇਚਤੀ, ਪੈਸੇ ਲੈ ਲਏ, ਵੀ ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਆਈਆਂ ਸਾਡੇ ਕੋਲੇ।
ਅੱਛਾ। ਹਾਂਜੀ। ਹਾਂਜੀ।
ਪਰ ਉਹ ਲੋਕ ਇਹ ਨਹੀਂ ਜਾਣਦੇ ਵੀ ਅੱਜ ਬਿਮਾਰੀਆਂ ਤਾਂ ਸਾਰਿਆਂ ਨੂੰ ਵੱਧ, ਤੁਸੀਂ ਪੀੜਤ ਹੋ।
ਹਾਂਜੀ।
ਸਾਡੇ ਨਵੇਂ ਮੁੰਡੇ ਕੁੜੀਆਂ ਨੇ ਡਾਕਟਰ ਬਣਨਾ, ਉਹ ਕਿੱਥੋਂ ਸਿੱਖਣਗੇ?
ਹਾਂਜੀ। ਹਾਂਜੀ।
ਇੱਕ ਉਹਨਾਂ ਕੋਲੇ ਬੋਡੀ ਹੋ, ਸਰੀਰ ਹੋ, ਉਹ ਤੋਂ ਸਾਰਾ ਕੁਝ ਸਿੱਖਣਾ ਉਹਨਾਂ ਨੇ।
ਹੂੰ।
ਅਤੇ ਉਹ ਡੰਮੀਆਂ 'ਤੇ ਸਿੱਖਦੇ ਨੇ, ਪਲਾਸਟਿਕ ਦੀਆਂ ਬੋਡੀਆਂ ਹੁੰਦੀਆਂ ਨੇ ਉਹਨਾਂ ਕੋਲ, ਉਹ ਤੋਂ ਸਿੱਖਣਾ ਜਾਂ ਅਸਲੀ ਸਰੀਰ ਤੋਂ ਸਿੱਖਿਆ ਜਾਊ?
ਹਾਂ। ਹਾਂਜੀ।
ਉਹਨਾਂ ਨੇ ਭਵਿੱਖ ਦੇ ਚੰਗੇ ਡਾਕਟਰ ਬਣਨਾ। ਇਸ ਕਰਕੇ ਅਸੀਂ ਨੇ ਫੈਸਲਾ ਲਿਆ ਸੀ ਵੀ ਜਦੋਂ ਵੀ ਕੋਈ ਇਹਦਾ ਹਾਦਸਾ ਵਾਪਰੇ, ਆਪਾਂ ਬੋਡੀ ਡੋਨੇਟ ਕਰਾਂਗੇ।
ਹਾਂਜੀ। ਹੂੰ। ਹੂੰ।
ਆਪਾਂ ਵਿਗਿਆਨਕ ਸੋਚ ਦੇ ਧਾਰਨੀ, ਆਪਾਂ ਅੱਗੇ ਲੈ ਕੇ ਜਾਵਾਂਗੇ।
ਹਾਂਜੀ।
ਦੂਜੀ ਗੱਲ ਇਹ ਰਹੀ, ਅਸੀਂ ਬ੍ਰਾਹਮਣ ਪਰਿਵਾਰ ਦੇ ਵਿੱਚੋਂ ਹਾਂ।
ਹੂੰ।
ਅਸੀਂ ਸਾਰਿਆਂ ਤੋਂ ਵੱਡਾ ਜਿਹੜਾ ਧਰਮ ਹੈ, ਉਹ ਇਨਸਾਨੀਅਤ ਸਮਝਦੇ ਹਾਂ।
ਠੀਕ ਹੈ ਜੀ।
ਇਨਸਾਨ ਤੋਂ ਵੱਡਾ ਕੋਈ ਧਰਮ ਨਹੀਂ ਹੈ।
ਹਾਂਜੀ।
ਅਤੇ ਚਲੋ ਬਚਪਨ ਦੇ ਵਿੱਚ ਇਹ ਹੁੰਦਾ, ਹਰ ਇੱਕ ਪਰਿਵਾਰ ਧਾਰਮਿਕ ਰਸਮਾਂ ਨਾਲ ਜੁੜਦੇ ਆ, ਕਿਉਂਕਿ ਬਚਪਨ ਦੇ ਵਿੱਚ ਪਰਿਵਾਰਾਂ ਦੇ ਵਿੱਚ ਸਿਖਾਇਆ ਜਾਂਦਾ ਵੀ ਐਂ ਨਹੀਂ।
ਹੂੰ। ਹੂੰ।
ਅਸੀਂ ਵੀ ਕਿਸੇ ਵੇਲੇ ਹੁੰਦਾ ਸੀ ਵਰਤ ਰੱਖਦੇ ਸੀ, ਮੈਂ ਵੀ ਹਰਿਦੁਆਰ ਜਾ ਕੇ ਕਾਵੜ ਲੈ ਕੇ ਆਇਆ, ਅਤੇ ਇਸ ਤਰ੍ਹਾਂ ਹੁੰਦਾ ਸੀਗਾ।
ਅੱਛਾ ਜੀ। ਹੂੰ।
ਪਰ ਜਿਉਂ-ਜਿਉਂ ਪੜ੍ਹਨਾ ਸ਼ੁਰੂ ਕੀਤਾ, ਕਿਤਾਬਾਂ ਪੜ੍ਹੀਆਂ, ਗਿਆਨ ਹੋਇਆ, ਕਿਤਾਬੀ ਗਿਆਨ ਹੋਇਆ, ਪਤਾ ਲੱਗਿਆ, ਤਰਕ ਦੇ ਧਾਰਨੀ ਬਣੇ ਵੀ ਇਹ ਸਾਰਾ ਕੁਝ ਪਖੰਡਵਾਦ ਤੋਂ ਬਿਨਾਂ ਕੁਛ ਵੀ ਨਹੀਂ ਹੈ।
ਹੂੰ। ਹੂੰ।
ਫਿਰ ਉਹਨਾਂ ਰਸਮਾਂ ਨੂੰ, ਸਾਰਿਆਂ ਰੀਤਾਂ ਨੂੰ ਤਿਆਗਤਾ। ਅਤੇ ਮੇਰੇ ਫਾਦਰ ਸਾਹਿਬ ਦੀ ਵੀ ਡੈਥ ਹੋਈ ਸੀ ਅਤੇ ਉਹ ਡੈਥ ਦੇ ਵਿੱਚ ਵੀ ਅਸੀਂ ਨੇ ਚਲੋ ਉਦੋਂ ਸਰੀਰ ਨਹੀਂ ਦਾਨ ਕਰ ਸਕੇ ਉਹਨਾਂ ਦਾ।
ਹੂੰ।
ਸਾਨੂੰ ਇਸ ਗੱਲ ਦਾ ਅਫਸੋਸ ਹੈ, ਕਿਉਂਕਿ ਉਸ ਸਮੇਂ ਕਰੋਨਾ ਚੱਲਦਾ ਸੀ।
ਹਾਂਜੀ। ਹੂੰ।
ਕਰੋਨਾ ਦੇ ਦੌਰਾਨ ਉਹਨਾਂ ਦੀ ਡੈਥ ਹੋਈ ਸੀ ਅਤੇ ਹੋਸਪਿਟਲ ਵਾਲਿਆਂ ਨੇ ਬੋਡੀ ਲੈਣ ਤੋਂ ਮਨਾ ਕਰਤਾ ਸੀ। ਪਰ ਫਿਰ ਵੀ ਅਸੀਂ ਨੇ ਜਿਹੜੀਆਂ ਰੂੜੀਵਾਦੀ ਵਿਚਾਰਧਾਰਾ ਹੈ, ਕਿਰਿਆ ਕਰਮ ਹੁੰਦੇ ਨੇ, ਅਸੀਂ ਉਹ ਨਹੀਂ ਕਰੇ ਸੀ।
ਮਤਲਬ ਕੋਈ ਇਸ ਤਰ੍ਹਾਂ ਦਾ ਕੋਈ ਕੋਈ ਵਿਰੋਧ ਜਾਂ ਕਿਸ ਚੀਜ਼ ਦਾ ਕਦੇ ਤੁਹਾਨੂੰ ਸਾਹਮਣਾ ਕਰਨਾ ਨਹੀਂ ਪਿਆ?
ਨਹੀਂ ਨਹੀਂ, ਦੇਖੋ, ਵਿਰੋਧ ਦਾ ਸਾਹਮਣਾ, ਪਰਿਵਾਰ ਹੈ, ਪੜ੍ਹਿਆ ਲਿਖਿਆ ਪਰਿਵਾਰ ਹੈ, ਸਮਝਦੇ ਆ।
ਅੱਛਾ।
ਬੱਚਿਆਂ ਨੂੰ ਵੀ ਇਸ ਨੂੰ ਆਪਣੇ ਵਰਗੇ ਕਹਿਣ ਦਾ ਮਤਲਬ ਵੀ ਬਣਾ ਲਿਆ, ਕਿਤਾਬਾਂ ਪੜ੍ਹਦੇ ਨੇ। ਬੇਟੀ ਹੈ, ਬੇਟੀ ਬਹੁਤ ਕੁਛ ਪੜ੍ਹਦੀ ਹੈ, ਸਮਝ ਹੋ ਸਕਦਾ ਮੇਰੇ ਨਾਲੋਂ ਵੱਧ ਉਹ ਹੋਵੇ ਉਹ।
ਤੇ ਸਾਡਾ ਇਹੀ ਹੈ ਵੀ ਲੋਕ ਹੈ, ਲੋਕਾਂ ਨੇ ਤਾਂ ਕਹਿਣਾ ਹੀ ਹੁੰਦਾ। ਮੰਨ ਲਓ ਉਹ ਤਾਂ ਬਾਬੇ ਨਾਨਕ ਵਰਗਿਆਂ ਦੇ ਪੱਥਰ ਮਾਰਦੇ ਹੁੰਦੇ ਸੀ ਜਦੋਂ ਸਿੱਧਾ ਰਸਤਾ ਦਿਖਾਉਂਦਾ ਸੀ।
ਹਾਂਜੀ।
ਹੁਣ ਕੇਰਾਂ ਤਾਂ ਫਿਰ ਗੱਲਾਂ ਕਰਨੀਆਂ ਆਉਂਦੀਆਂ ਲੋਕਾਂ ਨੇ, ਫਿਰ ਅੱਗੇ ਚੱਲਦੇ ਰਹਿਣੇ ਆ, ਰਾਹ ਬਣਾਏ ਹੋਏ ਨੇ। ਜਿਵੇਂ ਸਰਜੀਤ ਪਾਤਰ ਕਹਿੰਦਾ ਹੁੰਦਾ, ਮੈਂ ਰਾਹਾਂ ਤੇ ਨਹੀਂ ਤੁਰਦਾ ਜਾਂ ਤੁਰਦਾ ਤਾਂ ਰਾਹ ਬਣਦੇ।
ਹੂੰ। ਹਾਂਜੀ।
ਅਸੀਂ ਬਸ ਉਹੀ ਆ ਰਾਹ ਬਣਾ ਰਹੇ ਹਾਂ, ਕਿਉਂਕਿ ਜਿਹੜਾ ਬ੍ਰਾਹਮਣਵਾਦ ਹੈ ਇਹਨੇ ਸਾਡੇ ਸਮਾਜ ਨੂੰ ਬਹੁਤ ਖੋਰਾ ਲਾਇਆ ਹੋਇਆ ਹੈ।
ਹਾਂਜੀ।
ਲੋਕਾਂ ਨੂੰ ਚਮਤਕਾਰਾਂ ਦੇ ਵਿੱਚ ਐਂ ਕਰਕੇ ਪਖੰਡਵਾਦ ਦੇ ਵਿੱਚ ਬਹੁਤ ਕੁਝ ਪਾਇਆ ਹੋਇਆ ਹੈ।
ਹਾਂਜੀ।
ਪਰ ਅਸੀਂ ਤਰਕ ਦੇ ਆਧਾਰ ਤੇ ਉਹਨੂੰ ਨੰਗਾ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਵੀ ਐਂ ਨਹੀਂ, ਆਹ ਰਸਤਾ ਹੈ।
ਅੱਛਾ, ਤੁਹਾਡਾ ਜਿਹੜਾ ਨਾਮ ਆ ਭੁਪਿੰਦਰ ਸਿੰਘ ਫੌਜੀ ਦੇ ਨਾਂ ਤੇ ਸੋਸ਼ਲ ਮੀਡੀਆ ਤੇ ਵੀ ਲੋਕ ਜਾਣਦੇ ਨੇ ਤੁਹਾਨੂੰ, ਉੱਦਾਂ ਵੀ ਜਾਣਦੇ ਨੇ। ਲਿਖਦੇ ਤੁਸੀਂ ਕਹਾਣੀ ਵੀ ਹੋ, ਤਰਕਸ਼ੀਲ ਵੀ ਹੋ। ਕੀ ਇਹ ਤੁਹਾਡਾ ਨਾਮ ਕਿਵੇਂ ਜੁੜਿਆ? ਕੀ ਫੌਜੀ ਸੀ ਜਾਂ ਵੈਸੇ ਹੀ ਅੱਲ ਪਈ ਹੋਈ ਹੈ ਕੋਈ?
ਨਹੀਂ ਨਹੀਂ, ਅੱਲ ਵਾਲੀ ਨਹੀਂ। ਮੈਂ ਸਤਾਰਾਂ ਸਾਲ ਫੌਜ ਦੇ ਵਿੱਚ ਨੌਕਰੀ ਕਰੀ ਹੈ।
ਅੱਛਾ ਜੀ।
ਤੇ ਬਹੁਤਾ ਇਹ ਲੱਗਦਾ ਹੁੰਦਾ ਸੀ ਵੀ ਅਸਲ ਵਿੱਚ ਫੌਜੀ ਨੂੰ ਚੰਗਾ ਨਹੀਂ ਸਮਝਿਆ ਜਾਂਦਾ ਸੀ।
ਹੂੰ ਹੂੰ
ਲੋਕ ਇਹ ਵੀ ਕਹਿੰਦੇ ਫੌਜੀ ਪਾਗਲ ਆ, ਫੌਜੀ ਇਸ ਤਰ੍ਹਾਂ, ਜਿਵੇਂ ਬਹੁਤ ਵਾਰ ਕਿਹਾ ਜਾਂਦਾ ਵੀ ਜਾਂਦਿਆਂ ਦੀ ਅਕਲ ਖੋਹ ਲੈਂਦੇ ਨੇ, ਆਉਂਦਿਆਂ ਦੀ ਰਾਫਲ ਖੋਹ ਲੈਂਦੇ ਨੇ।
ਹਾਂਜੀ।
ਪਰ ਮੈਂ ਉਹ ਧਾਰਨਾ ਸੀ ਜਿਹੜੀ ਉਹਨੂੰ ਰੱਦ ਕੀਤਾ। ਮੈਂ ਆਪਦੇ ਨਾਂ ਦੇ ਪਿੱਛੇ ਫੌਜੀ ਇਸ ਕਰਕੇ ਲਾਇਆ ਵੀ ਮੈਂ ਦੱਸੂ ਮੈਂ ਫੌਜੀ ਹਾਂ, ਤੇ ਰਾਫਲ ਵੀ ਹੈ ਤੇ ਅਕਲ ਵੀ ਹੈ।
ਠੀਕ ਹੈ।
ਦੋਨੇ ਚੀਜ਼ਾਂ ਨੇ ਲੈ ਕੇ ਅਸੀਂ ਚੱਲੇ ਹਾਂ, ਕਿਉਂਕਿ ਸਮਾਜ 'ਚ ਹੋਕਾ ਵੀ ਦਿੰਦੇ ਹਾਂ ਤੇ ਕਹਾਣੀਆਂ ਮੈਂ ਲਿਖਦਾ।
ਠੀਕ ਹੈ ਜੀ। ਤੁਸੀਂ ਕਿੰਨੀਆਂ ਕੁ ਹੁਣ ਤੱਕ ਜਿਹੜੀਆਂ ਕਿਤਾਬਾਂ ਲਿਖੀਆਂ ਨੇ?
ਮੇਰੀਆਂ ਦੋ ਕਿਤਾਬਾਂ ਕਹਾਣੀਆਂ ਦੀਆਂ ਆ ਗਈਆਂ, ਇੱਕ ਕੋਰਟ ਮਾਰਸ਼ਲ ਜਿਹੜੀ ਮੇਰੀ ਪਹਿਲੀ ਕਿਤਾਬ ਸੀ, ਉਹਨੇ ਮੇਰਾ ਚੰਗਾ ਨਾਂ ਬਣਾਇਆ, ਤੇ ਦੂਸਰੀ ਕਿਤਾਬ ਸੀ ਮੇਰੀ ਕਹਾਣੀਆਂ ਦੀ ਇਉਂ ਨਹੀਂ ਸਰਨਾ, ਤੇ ਇੱਕ ਮੇਰੀ ਕਵਿਤਾ ਦੀ ਕਿਤਾਬ ਹੈ ਲਾਕਡਾਊਨ।
ਹੂੰ ਅੱਛਾ ਭੁਪਿੰਦਰ ਜੀ, ਤੁਹਾਡੀ ਜਿਹੜੀ ਕਿਤਾਬ ਆਈ ਕੋਰਟ ਮਾਰਸ਼ਲ, ਇਹ ਜਦੋਂ ਆਈ ਉਦੋਂ ਕਾਫੀ ਚਰਚਾਵਾਂ 'ਚ ਵੀ ਰਹੀ ਹੈ। ਇਹ ਦਰਸ਼ਕਾਂ ਨੂੰ ਇਹ ਦੱਸੋਗੇ ਵੀ ਉਹ ਕਿਤਾਬ ਦੇ ਵਿੱਚ ਕੀ ਸੀ, ਵੀ ਕਿਸ ਤਰ੍ਹਾਂ ਦੀ ਉਹ ਕਿਤਾਬ ਸੀ?
ਦੇਖੋ ਜੀ, ਜਿਵੇਂ ਪਹਿਲਾਂ ਕਿਤਾਬ ਦਾ ਟਾਈਟਲ ਨਾਂ ਹੀ ਹੈ, ਨਾਂ ਤੋਂ ਪਤਾ ਲੱਗ ਜਾਂਦਾ ਵੀ ਕੋਰਟ ਮਾਰਸ਼ਲ। ਕੋਰਟ ਮਾਰਸ਼ਲ ਦਾ ਮਤਲਬ ਇਹ ਫੌਜ ਦੀ ਕਿਤਾਬ ਹੈ, ਕਿ ਕੋਰਟ ਮਾਰਸ਼ਲ ਫੌਜ ਦੇ ਵਿੱਚ ਹੁੰਦਾ ਹੈ।
ਹੂੰ ਹੂੰ
ਇਹ ਕਿਤਾਬ ਮੇਰੀ ਦਸ ਕਹਾਣੀਆਂ ਨੇ ਕਿਤਾਬ ਦੇ ਵਿੱਚ, ਇਹ ਫੌਜੀ ਜੀਵਨ ਦੇ ਉੱਤੇ ਲਿਖੀ ਹੈ।
ਹੂੰ
ਫੌਜੀ ਜੀਵਨ ਦਾ ਉਹ ਸੱਚ ਹੈ ਜਿਹੜਾ ਕਦੇ ਬਾਹਰ ਨਹੀਂ ਆਉਂਦਾ।
ਹੂੰ
ਜਿਹੜੇ ਉੱਥੇ ਜਵਾਨ ਨੇ ਮੇਰੇ ਵਰਗੇ, ਉਹ ਕਿਸ ਤਰ੍ਹਾਂ ਦਾ ਕਸ਼ਟ ਝੱਲਦੇ ਨੇ, ਅਫਸਰਾਂ ਦੀ ਧੱਕੇਸ਼ਾਹੀ ਹੈ, ਉਹਨਾਂ ਦੇ ਪ੍ਰਤੀ ਕੀ ਹੁੰਦਾ ਹੈ।
ਹੂੰ ਹੂੰ
ਵੀ ਮੰਨ ਲਓ ਜਵਾਨ ਲੜਦੇ ਨੇ, ਮੇਰੇ ਵਰਗੇ ਸਿਪਾਹੀ ਲੜਾਈ ਲੜਦੇ ਨੇ, ਮੈਡਲ ਅਫਸਰ ਲੈ ਜਾਂਦੇ ਨੇ।
ਹੂੰ
ਮੈਂ ਉਹ ਸਾਰਾ ਕੁਝ ਅਜਿਹਾ ਜਿਹੜਾ ਹੈਗਾ ਸੀ ਉਹਨੂੰ ਬਾਹਰ ਕੱਢ ਕੇ ਲੈ ਕੇ ਮੈਂ ਇਹ ਕਿਤਾਬ ਲਿਖੀ ਸੀ।
ਹੂੰ। ਨਹੀਂ, ਜਦੋਂ ਆਪਾਂ ਮ ਤੁਸੀਂ ਕਹਿੰਦੇ ਹੋ ਵੀ ਉਹ ਸਾਰੀਆਂ ਸੱਚਾਈਆਂ ਲਿਖੀਆਂ ਕਹਾਣੀਆਂ ਦੇ ਰੂਪ ਦੇ ਵਿੱਚ ਲਿਖਦੇ ਹੋ, ਕੀ ਸਰ ਮਤਲਬ ਫੌਜ ਜਾਂ ਸਰਕਾਰ ਵੱਲੋਂ ਕੋਈ ਐਕਸ਼ਨ ਨਹੀਂ ਹੁੰਦਾ ਇਸ ਤਰ੍ਹਾਂ ਵੀ ਤੁਸੀਂ ਉਹ- ਕਿਉਂਕਿ ਇਹ ਚੀਜ਼ਾਂ ਤਾਂ ਸੀਕ੍ਰੇਟ ਵੀ ਹੁੰਦੀਆਂ ਨੇ, ਦੇ ਨਾਲ ਬਦਨਾਮੀ ਵੀ ਹੋ ਸਕਦੀ ਫੌਜ ਦੇ ਵੀ ਹਾਂ ਆਹ ਗੱਲਾਂ ਨੇ।
ਨਹੀਂ ਦੇਖੋ ਜੀ, ਨਹੀਂ ਦੇਖੋ ਜੀ, ਆਪਾਂ ਬਹੁਤ ਕੁਝ ਦੇਖਦੇ ਹਾਂ ਵੀ ਜਿਵੇਂ ਆਪਣਾ ਹੋਰ ਵੀ ਫੌਜੀ ਜੀਵਨ ਦੇ ਉੱਤੇ ਲਿਖਦੇ ਨੇ, ਜਿਵੇਂ ਜਸਵੀਰ ਭੁੱਲਰ ਜੀ ਹੈ, ਫੌਜ ਦੇ ਵਿੱਚੋਂ ਕਰਨਲ ਰਿਟਾਇਰ ਹੋ ਕੇ ਆਏ ਸੀ, ਉਹ ਇੱਕ ਅਫਸਰ ਰੈਂਕ ਤੋਂ ਆਏ ਸੀ। ਮੈਂ ਉਹਨਾਂ ਦੀਆਂ ਕਿਤਾਬਾਂ ਪੜ੍ਹੀਆਂ, ਉਹਨਾਂ ਦੇ ਨਾਵਲ ਪੜ੍ਹੇ, ਉਹਨਾਂ ਦੀਆਂ ਕਹਾਣੀਆਂ ਪੜ੍ਹੀਆਂ।
ਹੂੰ
ਉਹਨਾਂ ਦੇ ਵਿੱਚ ਜਿਹੜਾ ਜ਼ਿਆਦਾਤਰ ਟੱਚ ਹੁੰਦਾ ਸੀ ਉਹ ਅਫਸਰਾਂ ਦਾ ਸੀ।
ਹੂੰ
ਅਫਸਰਾਂ ਦੇ ਵਿੱਚ ਕਿਵੇਂ ਕੀ ਹੁੰਦਾ ਉਹ ਗੱਲ ਲਿਖਦੇ ਹੁੰਦੇ ਸੀ, ਕਿਉਂਕਿ ਇਵਨ ਕਿ ਉਹਨਾਂ ਦੀਆਂ ਕਿਤਾਬ ਦੇ ਵਿੱਚ ਮੈਂ ਇਹ ਵੀ ਪੜ੍ਹਿਆ ਸੀ ਵੀ ਉਹ ਪ੍ਰਮੋਸ਼ਨ ਵਾਸਤੇ ਪਤਨੀਆਂ ਨੇ ਜਿਹੜੇ ਇੱਕ ਦੂਜੇ ਨੂੰ ਉਹ ਵੀ ਕਰਦੇ ਨੇ।
ਹੂੰ ਹੂੰ
ਅਤੇ ਇਸ ਤਰ੍ਹਾਂ ਕੀ ਹੈ, ਮੈਂ ਵੀ ਇਹ ਦੇਖਿਆ ਫੌਜ ਦੇ ਵਿੱਚ ਕੀ ਹੈ, ਅਫਸਰਾਂ ਦੀ ਜਿਹੜੀ ਧੱਕਾਸ਼ਾਹੀ ਹੈ।
ਹੂੰ
ਮੰਨ ਲਓ ਵੀ ਜਿਹੜੇ ਜਵਾਨ ਨੇ ਉਹਨਾਂ ਨੂੰ ਇਹ ਸਮਝਦੇ ਨੇ ਵੀ ਸਾਡੇ ਘਰ ਦਾ ਨੌਕਰ ਹੈ।
ਹੂੰ
ਇੱਕ ਅਫਸਰ ਦੇ ਘਰ ਦਸ ਦਸ ਬਾਰਾਂ ਬਾਰਾਂ ਬੰਦੇ ਕੰਮ ਕਰਦੇ ਆ, ਜਿਹੜੇ ਜਵਾਨ ਹੈ ਭਰਤੀ ਹੋ ਕੇ ਜਾਂਦੇ ਆ, ਇਹ ਤਾਂ ਸਿਪਾਹੀ ਨੇ, ਕੋਈ ਉਹਨਾਂ ਦੇ ਬੂਟ ਪਾਲਸ਼ ਕਰ ਰਿਹਾ, ਕੋਈ ਕੁੱਤੇ ਘੁਮਾ ਰਿਹਾ, ਕੋਈ ਕੁਛ ਕਰ ਰਿਹਾ।
ਹੂੰ
ਇਸ 'ਤੇ ਨਿੱਜੀ ਕੰਮਾਂ ਵਾਸਤੇ ਉਹਨਾਂ ਨੂੰ ਵਰਤਿਆ ਜਾਂਦਾ।
ਹੂੰ
ਅਤੇ ਹੁਣ ਜਿਹੜੀ ਤੁਸੀਂ ਗੱਲ ਕਹੀ ਸੀ ਵੀ ਤੁਹਾਡੇ 'ਤੇ ਐਕਸ਼ਨ ਨਹੀਂ ਹੋਇਆ, ਇਹੋ ਜਿਹਾ ਬਹੁਤ ਕੁਛ ਸਾਡੇ ਸਮਾਜ ਦੇ ਵਿੱਚ ਆਇਆ, ਅਖਬਾਰਾਂ 'ਚ ਖਬਰਾਂ ਵੀ ਛਪਦੀਆਂ ਨੇ ਅਤੇ ਫਿਲਮਾਂ ਦੇ ਵਿੱਚ ਵੀ ਹੈਗਾ ਵੀ ਇਹ ਸੱਚਾਈ ਹੈ, ਅੰਦਰਲੀ ਸੱਚਾਈ ਆਉਂਦੀ ਹੈ ਬਾਹਰ।
ਹੂੰ
ਵੀ ਐਂ ਨਹੀਂ ਚਲੋ ਉਹ ਲਾ ਦਿੰਦੇ ਆ, ਰੋਕ ਲੱਗ ਜਾਂਦੀ ਹੈ ਜਾਂ ਕੁਛ ਉਹ ਹੋ ਜਾਂਦਾ, ਪਰ ਨਿਕਲਦਾ ਤਾਂ ਹੈਗਾ ਬਾਹਰ।
ਹੂੰ।
ਕਿਉਂਕਿ ਮੈਂ ਜਿੰਨਾ ਚਿਰ ਫੌਜ ਦੇ ਵਿੱਚ ਰਿਹਾ ਮੈਨੂੰ ਪਤਾ ਸੀ ਮੇਰੇ 'ਤੇ ਕੋਈ ਐਕਸ਼ਨ ਹੋ ਸਕਦਾ। ਮੈਂ ਕਿਤਾਬ ਇਹ ਰਿਟਾਇਰਮੈਂਟ ਤੋਂ ਬਾਅਦ ਲਿਖੀ ਸੀ।
ਅੱਛਾ, ਯਾਨੀ ਕਿ ਫੇਰ ਕੋਈ ਨਹੀਂ ਹੋਇਆ।
ਹਾਂ,
ਕਿਹੜੀਆਂ ਕਿਹੜੀਆਂ ਚੀਜ਼ਾਂ ਮਤਲਬ ਉਸ ਕਿਤਾਬ ਦੇ ਵਿੱਚ ਤੁਸੀਂ ਮੋਟੇ ਰੂਪ 'ਚ ਲੈ ਕੇ ਆਏ ਹੋ ਕਹਾਣੀਆਂ ਦੇ ਵਿੱਚ, ਜੀ ਜੇ ਸ਼ਾਰਟ 'ਚ ਦੱਸਣਾ ਹੋਵੇ?
ਉਹਦੇ ਵਿੱਚ ਇਹੀ ਹੈ ਕੁਛ, ਜਾਣੀ ਕਿ ਜਿਵੇਂ ਮੈਂ ਆ, ਮੈਂ ਆਪਦੇ ਦਰ ਮੇਰੇ 'ਤੇ ਹੰਢਾਇਆ ਹੋਇਆ ਕੁਛ ਕੁਛ ਮੈਂ ਜਿਹੜੇ ਮੇਰੇ ਜਵਾਨ ਸੀ ਉਹਨਾਂ ਨੂੰ ਦੇਖਦਾ ਸੀ, ਉਹਨਾਂ ਦੇ ਨਾਲ ਬੀਤਦੀਆਂ ਸੀ ਘਟਨਾਵਾਂ। ਕੁਛ ਮੇਰੇ ਤੋਂ ਜਿਹੜੇ ਪਹਿਲਾਂ ਚਲੇ ਗਏ ਸੀ ਉਹਨਾਂ ਬਾਰੇ ਸੁਣਦੇ ਹੁੰਦੇ ਸੀ ਵੀ ਆਹ ਆਹ ਘਟਨਾ ਵੀ ਵਾਪਰੀ ਸੀ। ਅਤੇ ਉਹ ਬਹੁਤ ਸਾਰੀਆਂ ਘਟਨਾਵਾਂ ਮੈਂ
ਘਟਨਾਵਾਂ ਦਾ ਕਿਤੇ ਕੋਈ ਜ਼ਿਕਰ,
ਹਾਂ ਕਹਾਣੀਆਂ ਦੇ ਵਿੱਚ ਤੁਹਾਨੂੰ ਮਿਲੂਗਾ।
ਕੀ ਜ਼ਿਕਰ ਹੋ ਸਕਦਾ ਮੋਟੇ ਰੂਪ 'ਚ?
ਜੇਕਰ ਜਿਵੇਂ ਕੋਰਟ ਮਾਰਸ਼ਲ ਕਿਤਾਬ ਹੈ, ਇਹਦੇ ਵਿੱਚ ਕਹਾਣੀਆਂ ਨੇ, ਕਿਸੇ ਮੋੜ 'ਤੇ ਕਹਾਣੀ ਹੈ ਇੱਕ ਮੇਰੀ ਪਹਿਲੀ ਕਹਾਣੀ ਹੈ, ਉਹਦੇ ਵਿੱਚ ਬਹੁਤ ਪਿਆਰੀ ਕਹਾਣੀ ਹੈ।
ਹੂੰ ਹੂੰ
ਉਦੋਂ ਮੈਂ ਆਰ ਆਰ ਦੇ ਵਿੱਚ ਹੁੰਦਾ ਸੀ।
ਹੂੰ
ਉੱਥੇ ਹੁੰਦਾ ਸੀ ਵੀ ਇੱਕ ਟੀਚਰ ਸੀ ਲੇਡੀਜ਼, ਉਹ ਪੜ੍ਹਾਉਣ ਜਾਂ ਸਿਵਲ ਦੀ ਸੀ।
ਹੂੰ
ਅਸੀਂ ਚਲੋ ਉੱਥੇ ਕਿਸੇ ਸਕੂਲ 'ਚ ਬੈਠੇ ਹੋਏ ਸੀ, ਇਸ ਤਰ੍ਹਾਂ ਅਸੀਂ ਉਹਦੇ ਨਾਲ ਬਹੁਤ ਚੱਕ ਕੇ ਉਹਨੂੰ ਲੈ ਗਏ, ਮਿਲਟੈਂਟ ਚੱਕ ਕੇ ਲੈ ਗਏ। ਫਿਰ ਉਹਨੂੰ ਉਹਦਾ ਬਹੁਤ ਬੁਰਾ ਹਾਲ ਕਰਿਆ ਉਹਨਾਂ ਨੇ। ਚਲੋ ਮੈਂ ਕਹਾਣੀ ਦੇ ਵਿੱਚ ਰੂਪ ਦੇ ਵਿੱਚ ਉਹਨੂੰ ਉਹਦਾ ਵਰਣਨ ਕਰਿਆ ਅਤੇ ਬਾਅਦ 'ਚ ਲੱਗਿਆ ਸਾਨੂੰ ਵੀ ਇਹ ਜਿਉਣ ਦੀ ਹਾਲਤ 'ਚ ਨਹੀਂ ਹੈ।
ਹੂੰ ਹੂੰ
ਅਤੇ ਉਹਨੂੰ ਵੀ ਕਿਤੇ ਕਿਤੇ ਇਹੋ ਜਿਹਾ ਵੀ ਹਾਦਸਾ ਹੁੰਦਾ, ਉਹਨੂੰ ਮਾਰਨਾ ਪੈ ਜਾਂਦਾ।
ਹੂੰ
ਵੀ ਉਹ ਮੈਂ ਜ਼ਿਕਰ ਕਰਿਆ ਵੀ ਮਾਰ ਉਹਨਾਂ ਨੂੰ ਮਾਰਤੇ, ਅੱਤਵਾਦੀਆਂ ਨੇ ਮਾਰਤੇ ਸੀ, ਉਹਦੇ ਅੰਗ ਵੱਢਤੇ ਸੀ, ਸਾਰਾ ਕੁਛ ਕਰਤਾ, ਜਿਉਣ ਦੀ ਹਾਲਤ 'ਚ ਨਹੀਂ। ਅਤੇ ਦੂਜੀ ਗੱਲ ਜਿਹੜੀ ਉਹ ਕਰਦੇ ਆ ਵੀ ਹੁਣ ਅਫਸਰ ਹੈ, ਜਿਵੇਂ ਮੈਂ ਉਹ ਕਹਾਣੀ ਦੇ ਵਿੱਚ ਲਿਖਿਆ ਵੀ ਮੈਡਲ ਅਫਸਰ ਲੈਂਦੇ ਨੇ, ਲੜਦਾ ਜਵਾਨ ਹੈ, ਮੂਹਰੇ ਅਸੀਂ ਜਾਂਦੇ ਹਾਂ,
ਹੂੰ
ਹੂੰ ਅਫਸਰ ਪਿੱਛੇ ਹੁੰਦੇ ਆ। ਹੁਣ ਇੱਕ ਸਾਡਾ ਉੱਥੇ ਕੇਸ ਇਹ ਹੋਇਆ ਸੀ, ਇੱਕ ਬੰਦੇ ਦੇ ਗੋਲੀ ਲੱਗ ਜਾਂਦੀ ਹੈ ਅਤੇ ਉਹ ਤੜਫਦਾ ਅਤੇ ਲਾਸਟ 'ਤੇ ਆ ਕੇ ਡੈਥ ਹੋ ਜਾਂਦੀ ਹੈ।
ਹੂੰ ਅੱਛਾ, ਠੀਕ ਹੈ।
ਅਤੇ ਉਹ ਮੂਹਰੇ ਸੀ, ਉਹਨੇ ਅੱਤਵਾਦੀ ਮਾਰੇ, ਉੱਥੇ ਗੋਲੀਆਂ ਲੱਗੀਆਂ ਉਹਨਾਂ ਦੇ।
ਹੂੰ
ਅਤੇ ਜਿਹੜਾ ਦੂਜਾ ਅਫਸਰ ਸੀ, ਇੱਕ ਅਫਸਰ ਦੀ ਡੈਥ ਹੋ ਜਾਂਦੀ ਹੈ ਉਹਦੇ ਉਸੇ ਆਪਰੇਸ਼ਨ ਦੇ ਵਿੱਚ, ਅਤੇ ਅਫਸਰ ਦੇ ਗੋਲੀਆਂ ਲੱਗੀਆਂ, ਅਫਸਰ ਨੂੰ ਮੈਡਲ ਦਵਾਤਾ ਅਤੇ ਜਿਹੜਾ ਜਵਾਨ ਮਰ ਗਿਆ ਸੀ ਉਹਨੂੰ ਕੁਛ ਨਹੀਂ ਮਿਲਿਆ।
ਠੀਕ ਹੈ। ਅੱਛਾ, ਇੱਦਾਂ ਵੀ ਡਿਸਕ੍ਰਿਮੀਨੇਸ਼ਨ ਜਿਹੜਾ ਵਿਤਕਰਾ।
ਹਾਂ, ਇਹ ਚੱਲਦਾ ਹੈ, ਹਾਂ ਬਿਲਕੁਲ ਚੱਲਦਾ ਹੈ।
ਤੁਸੀਂ ਫੌਜ 'ਚ ਰਹੇ ਅਤੇ ਆ ਵਾਪਸ ਆਏ, ਧਰਮ ਦੇ ਧਾਰਮਿਕ ਤੌਰ 'ਤੇ ਬ੍ਰਾਹਮਣ ਸੀਗੇ, ਫਿਰ ਤਰਕਸ਼ੀਲ ਵਿਚਾਰਾਂ ਵੱਲ ਤੁਹਾਡਾ ਮੋੜਾ ਕਿਵੇਂ ਮੁੜਿਆ?
ਨਹੀਂ ਦੇਖੋ ਜੀ, ਪਤਾ ਕੀ ਹੈ, ਜਿਹੜੀ ਗੱਲ ਤੁਸੀਂ ਕਿਹਾ ਵੀ ਫੌਜ ਦੇ ਵਿੱਚ ਸੀ, ਧਰਮ ਤਰਕਸ਼ੀਲ ਵਿਚਾਰਾਂ ਨਾਲ ਤਾਂ ਮੈਂ ਫੌਜ ਤੋਂ ਪਹਿਲਾਂ ਹੀ ਜੁੜਿਆ ਹੋਇਆ ਸੀ, ਕਿਉਂਕਿ ਮੈਂ ਕਦੇ ਵੀ ਪੜ੍ਹਨਾ ਨਹੀਂ ਛੱਡਿਆ ਸੀ। ਫੌਜ ਦੇ ਵਿੱਚ ਰਹਿੰਦਾ ਮੇਰੇ ਕੋਲ ਹਮੇਸ਼ਾ ਕਿਤਾਬਾਂ ਹੁੰਦੀਆਂ ਸੀ। ਜੇ ਮੈਂ ਮੋਰਚੇ 'ਤੇ ਵੀ ਖੜ੍ਹਾ ਹੁੰਦਾ, ਮੈਂ ਉੱਥੇ ਵੀ ਕਿਤਾਬ ਪੜ੍ਹਦਾ।
ਹੂੰ ਠੀਕ ਹੈ।
ਜੇ ਮੈਂ ਗੱਡੀ ਚਲਾਉਂਦਾ ਹੁੰਦਾ, ਕਿਸੇ ਅਫਸਰ ਦੀ ਜਿਪਸੀ ਚਲਾਉਂਦਾ ਹੁੰਦਾ, ਅਤੇ ਉਦੋਂ ਮੇਰੇ ਕੋਲ ਕਿਤਾਬ ਹੁੰਦੀ।
ਹੂੰ ਹੂੰ
ਛੁੱਟੀ ਆਉਣਾ, ਮੈਂ ਬਹੁਤ ਸਾਰੀਆਂ ਬੈਗ ਦੇ ਵਿੱਚ ਕਿਤਾਬਾਂ ਪਾ ਕੇ ਲੈ ਕੇ ਜਾਂਦਾ ਸੀ, ਫਿਰ ਉਹ ਕਿਤਾਬਾਂ ਪੜ੍ਹਦਾ ਹੁੰਦਾ ਸੀ।
ਠੀਕ ਹੈ।
ਅਤੇ ਜਿੱਥੇ ਤੱਕ ਤੁਸੀਂ ਕਿਹਾ ਵੀ ਤਰਕਸ਼ੀਲ ਵਿਚਾਰਾਂ ਨਾਲ ਕਿਵੇਂ ਜੁੜੇ, ਇਹ ਬਹੁਤ ਲੰਬਾ ਸਫ਼ਰ ਹੈ।
ਹੂੰ
ਮੇਰਾ ਬ੍ਰਦਰ ਹੁੰਦਾ ਸੀ ਜਸਵਿੰਦਰ ਭਿੱਲਾ,
ਅੱਛਾ।
ਉਹ ਖਾੜਕੂਵਾਦ ਲਹਿਰ ਦੇ ਵਿੱਚ ਆ ਗਿਆ ਸੀ, ਕਿਉਂਕਿ ਉਹ ਵੀ ਇਸ ਤਰ੍ਹਾਂ ਵਿਚਾਰਾਂ ਦੇ ਧਾਰਨੀ ਸੀ।
ਹੂੰ
ਚਲੋ ਇੱਕ ਦੌਰ ਆਇਆ, ਉਹ ਦੌਰ ਨੇ ਕੀ ਕਰਿਆ, ਜਵਾਕਾਂ ਬੱਚਿਆਂ ਨੂੰ ਮੋਲਡ ਕਰ ਲਿਆ, ਉਹ ਉੱਧਰ ਨਿਕਲ ਗਏ।
ਹੂੰ
ਪਰ ਉਹ ਪੜ੍ਹਦੇ ਸੀਗੇ, ਜਿਹੜੀ ਦੇਵ ਪੁਰਸ਼ ਹਾਰ ਗਏ ਕਿਤਾਬ ਆ, ਤਰਕਸ਼ੀਲ ਸੁਸਾਇਟੀ ਦੀ ਪਹਿਲੀ ਕਿਤਾਬ ਮੰਨਦੇ ਆ, ਮੈਂ ਉਹ ਕਿਤਾਬ ਉਹਨਾਂ ਤੋਂ ਪੜ੍ਹੀ ਸੀ।
ਹੂੰ ਅੱਛਾ, ਖਾਲਿਸਤਾਨੀ ਵਿਚਾਰਾਂ ਦੇ ਹੋ ਕੇ ਵੀ ਉਹ ਤਰਕਸ਼ੀਲ ਸੁਸਾਇਟੀ ਦਾ ਵੀ ਸਾਹਿਤ।
ਹਾਂ, ਉਦੋਂ ਤਰਕਸ਼ੀਲ ਸੁਸਾਇਟੀ ਦਾ ਸਾਹਿਤ ਪੜ੍ਹਦੇ, ਖਾਲਿਸਤਾਨੀ ਤਾਂ ਵਿਚਾਰ ਬਾਅਦ 'ਚ ਪੈਦਾ ਹੁੰਦੇ ਆ।
ਹੂੰ
ਪਹਿਲਾਂ ਉਹ ਆਪਣਾ ਕਿਆ ਨਕਸਲਵਾਦ ਲਹਿਰਾਂ ਨਾਲ ਜਿਹੜੇ ਆਪਣੇ ਕਾਮਰੇਡ ਹਾਕਮ ਸਿੰਘ ਸਮਾਉ ਜੀ ਆ ਡਰਾਮੇ ਕਰਦੇ ਹੁੰਦੇ ਜਾਂ ਉਹ ਕਰਦੇ ਹੁੰਦੇ, ਉਹਨਾਂ ਨਾਲ ਵੀ ਜੁੜੇ ਰਹੇ ਨੇ।
ਹੂੰ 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 ਹੂੰ
ਆਪ ਵੀ ਖੁਦ ਨਾਟਕ ਉਹ ਖੇਡਦੇ ਰਹੇ ਨੇ।
ਹੂੰ
ਚਲੋ ਇੱਕ ਦੌਰ ਆਇਆ, ਮੋਲਡ ਹੋ ਗਏ ਉੱਧਰ, ਕਿਉਂਕਿ ਪ੍ਰਭਾਵ ਪਾਇਆ ਉਹਨਾਂ ਦੇ ਉੱਤੇ ਵੀ ਐਂ ਕਰਕੇ, ਜਿਵੇਂ ਨਿਆਣ ਮੱਤ ਮੰਨ ਲਈਏ ਵੀ ਬੱਚਿਆਂ ਨੂੰ ਪਤਾ ਨਹੀਂ ਹੁੰਦਾ, ਕਿਉਂਕਿ ਸਾਰੀ ਤੇਈ ਕੁ ਸਾਲ ਦੀ ਉਮਰ ਸੀ ਜਦੋਂ ਉਹਨਾਂ ਦੀ ਡੈਥ ਹੋ ਗਈ, ਮੁਕਾਬਲੇ 'ਚ ਮਾਰੇ ਗਏ ਸੀ।
ਹੂੰ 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 ਅੱਛਾ ਜੀ।
ਅੱਛਾ, ਫਿਰ ਤੁਸੀਂ ਮਤਲਬ ਤਰਕਸ਼ੀਲ ਵ- ਵਿਚਾਰਾਂ ਨਾਲ ਆਪਣੇ ਭਰਾ ਤੋਂ ਰਾਹੀ ਜਿਹੜੇ ਉਹ ਜੁੜੇ ਉਹਨਾਂ ਦੀ ਕਿਤਾਬਾਂ ਪੜ੍ਹ ਕੇ।
ਹਾਂ।
ਪਿਛਲੇ ਦਿਨੀ ਅ, ਤੁਹਾਡਾ ਅ, ਤੁਹਾਡੇ ਤੇ ਇੱਕ ਮੁਕੱਦਮਾ ਦਰਜ ਹੋਇਆ ਸੀਗਾ ਦੋ ਸੌ ਪਚਾਨਵੇਂ, ਇਹ ਕਿਉਂ ਹੋਇਆ ਤੁਹਾਡੇ ਤੇ, ਕੀ ਇਸ ਦੀ ਵਜ੍ਹਾ ਦੇਖਦੇ ਸੀਗੇ?
ਹੂੰ। ਦੇਖੋ, ਅੱਜ ਆਪਾਂ ਜੇ ਦੇਖੀਏ ਵੀ ਦੇਸ਼ ਦੇ ਹਾਲਾਤ ਨੇ ਜਿਹੜੇ ਫਿਰਕਾ ਪ੍ਰਸਤੀ ਦੇ ਵਿੱਚ ਡੁੱਬੇ ਹੋਏ ਨੇ। ਇੱਕ ਉਹ ਹੈ ਲੋਕ ਨੇ ਜਿਹੜੇ ਵੀ ਸਾਰਾ ਕੁਝ ਕਹਿੰਦੇ ਵੀ ਸਾਡੇ ਹੱਥ ਦੇ ਵਿੱਚ ਹੋਵੇ, ਤੇ ਉਹਨਾਂ ਨੂੰ ਆਪਣੇ ਵਿਚਾਰ ਆ ਜਿਹੜੇ ਚੰਗੇ ਨਹੀਂ ਲੱਗਦੇ।
ਹੂੰ।
ਕਿਤੇ ਨਾ ਕਿਤੇ ਮੈਂ ਇਹ ਵੀ ਸਮਝਦਾ ਸੀ ਇੱਥੇ ਭੀਖੀ ਦੇ ਵਿੱਚ ਸ਼ਹੀਦ ਭਗਤ ਸਿੰਘ ਯਾਦਗਾਰੀ ਲਾਇਬ੍ਰੇਰੀ ਚਲਾਉਣੀ, ਅਸੀਂ ਲਾਇਬ੍ਰੇਰੀ ਚਲਾਉਣ ਦੇ ਬਾਅਦ ਬਹੁਤ ਸਾਰੇ ਸੰਘਰਸ਼ ਕਰਿਆ।
ਹੂੰ।
ਇੱਕੋ ਲੋਕ ਨੇ ਫਿਰਕਾ ਪ੍ਰਸਤੀ ਵਾਲੇ, ਉਹ ਕਹਿੰਦੇ ਨੇ ਵੀ ਲਾਇਬ੍ਰੇਰੀ ਕਿਉਂ ਹੈ, ਸਾਡੇ ਨਾਲ ਬਹੁਤ ਬਹੁਤ ਬਹਿਸ ਹੁੰਦੀ ਹੈ।
ਹੂੰ।
ਤੇ ਕਿਤੇ ਨਾ ਕਿਤੇ ਜਿਹੜਾ ਤੁਸੀਂ ਗੱਲ ਕਰਕੇ ਹਟੇ ਹੋ ਵੀ ਮਾਤਾ ਦੀ ਬੋਡੀ ਡੋਨੇਟ ਕਰੀ ਆ, ਬ੍ਰਾਹਮਣ ਪਰਿਵਾਰ ਦੇ ਵਿੱਚ ਹੈ, ਉਹਨਾਂ ਨੂੰ ਸ਼ਾਇਦ ਇਹ ਲੱਗਦਾ ਹੋਊਗਾ ਵੀ ਇਹ ਸਾਡੇ ਤੋਂ ਵੱਖ ਕਿਉਂ ਨੇ,
ਹੂੰ। ਹੂੰ।
ਵੀ ਇਹ ਲੋਕਾਂ ਨੂੰ
ਯਾਨੀ ਕਿ ਆਪਣੇ ਉਹ ਭਾਈਚਾਰੇ ਦੇ ਬ੍ਰਾਹਮਣ
ਵੀ ਹਾਂ, ਵੀ ਇਹ ਸੱਚਾਈ ਵੱਲ ਲੋਕਾਂ ਨੂੰ ਕਿਉਂ ਲੈ ਕੇ ਜਾ ਰਹੇ ਨੇ, ਲੋਕਾਂ ਨੂੰ ਸੀਸਾ ਕਿਉਂ ਦਿਖਾ ਰਹੇ ਨੇ, ਵੀ ਕਰਮ ਕਾਂਡਾਂ ਤੋਂ ਲੋਕਾਂ ਨੂੰ ਕਿਉਂ ਕੱਢ ਰਹੇ ਨੇ।
ਹਾਂਜੀ। ਹੂੰ। ਹੂੰ।
ਕਿਤੇ ਨਾ ਕਿਤੇ ਉਹਨਾਂ ਨਾਲ ਪਹਿਲਾਂ ਤੋਂ ਵੀ ਉਹ ਚੱਲਦਾ ਹੋਊਗਾ, ਉਹਨਾਂ ਦੇ ਮਨ 'ਚ ਹੋਊਗੀ, ਉਹਨਾਂ ਨੂੰ ਕਿਤੇ ਨਾ ਕਿਤੇ ਕੋਈ ਉਹ ਮੌਕਾ ਮਿਲਿਆ ਤੇ ਉਹਨਾਂ ਨੇ ਫਿਰ ਇਕੱਠੇ ਹੋ ਕੇ ਵੀ ਇੱਕ ਜਦੋਂ ਮੌਕਾ ਬਣਿਆ ਤਾਂ ਹੋਣੇ ਪਹਿਲਾਂ ਵੀ ਉਹਨਾਂ ਨੂੰ ਵੀ ਸ਼ਾਇਦ ਹੋ ਸਕਦਾ ਉੱਤੋਂ ਵੀ ਉਹਨਾਂ ਵੀ ਐਂ ਕਰੋ, ਕਿਉਂਕਿ ਉਹ ਜਦੋਂ ਇਹ ਸਾਰੇ ਲਗਾਤਾਰ ਪੰਜਾਬ ਦੇ ਵਿੱਚ ਪਰਚੇ ਹੋਏ ਨੇ, ਉਦੋਂ ਪੰਜ ਪਰਚੇ ਹੋਏ ਨੇ ਪੰਜਾਬ ਦੇ ਵਿੱਚ, ਤੇ ਉਹਦੇ ਵਿੱਚ ਇੱਕ ਪਰਚਾ ਮੇਰੇ ਤੇ ਹੋਇਆ, ਮਾਸਟਰ ਸੁਰਜੀਤ ਦੌਧਰ ਤੇ ਹੋਇਆ, ਇਕਬਾਲ ਧਨੌਲੇ ਤੇ ਹੋਇਆ ਸੀ।
ਹੂੰ। ਮੌਕਾ ਬਣਿਆ, ਹੂੰ। ਹੂੰ।
ਤੇ ਇਹ ਉਹੀ ਸੀ ਜਦੋਂ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਹੁੰਦਾ ਸੀ ਬਾਈ ਜਨਵਰੀ ਨੂੰ, ਉਹ ਤੋਂ ਬਾਅਦ ਸਾਰੇ ਪਰਚੇ ਦਰਜ ਹੋਏ।
ਹੂੰ। ਠੀਕ, ਹੁਣ ਉਹ ਪਰਚੇ ਕਿੱਥੇ ਕੁ ਸਟੈਂਡ ਕਰਦੇ ਨੇ?
ਪਰਚੇ ਹੁਣ ਚੱਲੀ ਜਾਂਦੇ ਨੇ, ਕੋਰਟ 'ਚ ਤਰੀਕਾਂ ਪੈਂਦੀ ਹੈ।
ਜਦੋਂ ਤੁਸੀਂ ਇਦਾਂ ਦੇ ਮਤਲਬ ਉਲਝ ਗਏ, ਕੀ ਫਿਰ ਇਸ ਚੀਜ਼ ਦਾ, ਤਰਕਸ਼ੀਲ ਵਿਚਾਰਾਂ ਦਾ ਤੁਹਾਡੇ ਪਰਿਵਾਰ ਦੇ ਉੱਤੇ, ਤੁਹਾਡੇ ਉਹ ਦੋਸਤ ਮਿੱਤਰ ਜਿਹੜੇ ਤਰਕਸ਼ੀਲ ਨਹੀਂ ਹੈਗੇ, ਉਹਨਾਂ ਤੇ ਕਿਹੋ ਜਿਹਾ ਪ੍ਰਭਾਵ ਜਿਹੜਾ ਹੈਗਾ ਪੈਂਦਾ ਗਾ?
ਨਹੀਂ ਦੇਖੋ ਜੀ, ਚਲੋ ਇੱਕ ਉਹ ਹੁੰਦਾ ਪਤਾ ਲੱਗਦਾ ਜਦੋਂ ਕਿਸੇ ਦੇ ਉੱਤੇ ਮੰਨ ਲਓ ਬਿਪਤਾ ਆ ਜਾਂਦੀ ਹੈ, ਉਦੋਂ ਇਹ ਪਤਾ ਲੱਗਦਾ ਹੈ ਕੌਣ ਨਾਲ ਖੜਾ ਹੈ, ਕੌਣ ਵੱਖ ਹੋ ਗਿਆ।
ਹਾਂਜੀ। ਕੌਣ?
ਜਦੋਂ ਉਦੋਂ ਇਹ ਪਤਾ ਲੱਗਿਆ, ਚਲੋ ਮੈਂ ਪਰਿਵਾਰ ਦੀ ਵੀ ਗੱਲ ਕਰਦਾ ਇੱਥੇ, ਸ਼ਾਇਦ ਪਰਿਵਾਰ ਨੂੰ ਇਹ ਲੱਗਦਾ ਹੁੰਦਾ ਸੀ ਵੀ ਇਹ ਤਾਂ ਉਹੀ ਤੁਰੇ ਫਿਰਦੇ ਨੇ,
ਹੂੰ।
ਵੀ ਚੱਲ ਵੀ ਇਹ ਤਾਂ ਇੱਧਰ ਵਗ ਗਏ, ਉਹ ਵਰਗੇ ਮੀਟਿੰਗਾਂ ਕਰਦੇ, ਪ੍ਰੋਗਰਾਮ 'ਤੇ ਵਗ ਗਏ, ਇਹਨਾਂ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਹੁੰਦਾ ਸੀ। ਜਦੋਂ ਇਹ ਮੇਰੇ 'ਤੇ ਘਟਨਾ ਵਾਪਰੀ ਹੈ, ਫਿਰ ਲਗਭਗ ਸੈਂਕੜੇ ਬੰਦੇ ਘਰੇ ਵੀ ਆਏ, ਉਹ ਸਾਥੀ ਵੀ ਥਾਣੇ ਤੱਕ ਗਏ, ਪਹੁੰਚ ਕਰੀ ਉਹਨਾਂ ਨੇ।
ਹੂੰ
ਉਹਨਾਂ ਨੂੰ ਪਤਾ ਲੱਗ ਗਿਆ ਪੁਲਿਸ ਨੇ ਵੀ ਹਾਂ ਯਾਰ ਬੰਦਾ ਇਹ ਛੋਟਾ ਮੋਟਾ ਨਹੀਂ। ਉਹਨਾਂ ਬੰਦਿਆਂ ਨੂੰ ਵੀ ਪਤਾ ਲੱਗ ਗਿਆ ਵੀ ਅਸੀਂ ਨੇ ਗਲਤ ਜਗ੍ਹਾ ਤੇ ਪੰਗਾ ਲਿਆ।
ਹੂੰ ਯਾਨੀ ਕਿ ਤੁਹਾਡਾ ਕੁੱਲ ਮਿਲਾ ਕੇ ਇੱਕ ਪ੍ਰਭਾਵ ਜਿਹੜਾ ਉਹ ਪ੍ਰਭਾਵਸ਼ਾਲੀ ਤਰੀਕੇ ਨਾਲ ਹੀ ਪਿਆ।
ਹਾਂ ਬਿਲਕੁਲ, ਉਹਦੇ ਵਿੱਚ ਚਲੋ ਇੱਕ ਗੱਲ ਇਹ ਹੁੰਦੀ ਹੈ ਵੀ ਪਹਿਲਾਂ ਮੈਂ ਕਦੇ ਇਹ ਸੋਚਦਾ ਹੁੰਦਾ ਸੀ ਵੀ ਯਾਰ ਮੈਂ ਇਹੋ ਜਿਹਾ ਲੇਖਕ ਬਣਾ, ਹੈ ਨਾ, ਵੀ ਇਹੋ ਜਿਹਾ ਵੀ ਮੈਂ ਜਦੋਂ ਬਾਜ਼ਾਰ ਵਿੱਚ ਦੀ ਜਾਵਾਂ ਵੀ ਮੈਨੂੰ ਲੋਕ ਦੇਖਣ ਵੀ ਆਹ ਯਾਰ ਉਹ ਭੁਪਿੰਦਰ ਫੌਜੀ ਹੈ ਜਿਹੜਾ ਲਿਖਦਾ।
ਹੂੰ ਠੀਕ ਹੈ।
ਜਦੋਂ ਮੇਰੇ 'ਤੇ ਪਰਚਾ ਦਰਜ ਹੁੰਦਾ, ਉਹ ਤੋਂ ਬਾਅਦ ਲੋਕਾਂ ਨੇ ਮੈਨੂੰ ਦੇਖਣਾ ਇਹ ਸ਼ੁਰੂ ਕਰਿਆ ਬਾਜ਼ਾਰ ਦੇ ਵਿੱਚ ਤਾਂ ਆਹ ਬੰਦਾ ਯਾਰ ਵੀ ਉਹਨਾਂ ਨੇ ਕਰਨਾ ਤਾਂ ਕੁਝ ਹੋਰ ਸੀ, ਪਰ ਉਹਨਾਂ ਨੇ ਮੈਨੂੰ ਮਸ਼ਹੂਰ ਕਰਤਾ।
ਹੂੰ ਜਿੱਥੇ ਪਰਚੇ ਹੂੰ
ਕਿਉਂਕਿ ਗੱਲ ਹੋਈ ਹੈ ਪੰਜਾਬ ਦੇ, ਇਕੱਲੀ ਪੰਜਾਬ 'ਚ ਨਹੀਂ, ਵਿਦੇਸ਼ਾਂ ਤੱਕ ਵੀ ਇਹ ਗੱਲ ਗਈ ਹੈ। ਬਹੁਤ ਸਾਰੇ ਬੰਦਿਆਂ ਦੇ ਮੈਨੂੰ ਫੋਨ ਆਏ, ਬਾਹਰੋਂ ਵੀ ਆਏ, ਹੋਰ ਵੀ ਆਏ।
ਅੱਛਾ ਜੀ, ਕੋਈ ਐਸੀ ਘਟਨਾ ਤਰਕਸ਼ੀਲ ਸੁਸਾਇਟੀ ਨਾਲ ਜੁੜ ਜੁੜੇ ਹੋ ਤੁਸੀਂ, ਦਰਸ਼ਕਾਂ ਨੂੰ ਦੱਸਣੀ ਚਾਹੁੰਦੇ ਹੋਵੇ, ਜਿਹਨੇ ਤੁਹਾਨੂੰ ਪ੍ਰਭਾਵਿਤ ਕੀਤਾ ਹੋਵੇ?
ਦੇਖੋ, ਹਰ ਘਟਨਾਵਾਂ 'ਤੇ ਹੁੰਦੀਆਂ ਨੇ ਪ੍ਰਭਾਵਿਤ, ਘਟਨਾ ਤੋਂ ਹੋਇਆ ਵੀ ਜਾਂਦਾ, ਬਹੁਤ ਸਾਰੀਆਂ ਘਟਨਾਵਾਂ ਤੋਂ ਸਿੱਖਤ ਵੀ ਹੋਇਆ।
ਹੂੰ
ਦੇਖੋ, ਮੈਂ ਤੁਹਾਨੂੰ ਇੱਕ ਪੁਰਾਣੀ ਗੱਲ ਸੁਣਾਉਣਾ ਵੀ ਤਰਕਸ਼ੀਲ ਵਿਚਾਰ ਹੁੰਦੇ ਨੇ ਜਦੋਂ ਬੰਦਿਆਂ 'ਤੇ, ਬੰਦਾ ਉਹ ਸੋਚਦਾ ਵੀ ਐਂ ਨਹੀਂ ਹੁੰਦਾ।
ਹੂੰ
ਚਾਹੇ ਅਸੀਂ ਬਚਪਨ ਦੇ ਵਿੱਚ ਹੋਈਏ, ਜਦੋਂ ਪੜ੍ਹਦੇ ਹਾਂ ਨਾ ਵੀ ਕਿਤਾਬਾਂ ਸਾਨੂੰ ਕਿਤੇ ਨਾ ਕਿਤੇ ਜਗਾਉਂਦੀਆਂ ਨੇ, ਵੀ ਉਹ ਦਿਮਾਗ ਦੇ ਵਿੱਚ ਗੱਲ ਆਉਂਦੀ ਹੈ।
ਹੂੰ
ਅੱਜ ਤੋਂ ਕਾਫੀ ਦੋ ਤਿੰਨ ਦਹਾਕੇ ਦੀ ਪਹਿਲਾਂ ਦੀ ਗੱਲ ਹੈ, ਅਸੀਂ ਖੇਤੋਂ ਪਾਣੀ ਲਾ ਕੇ ਆ ਰਹੇ ਸੀ। ਮੇਰੇ ਨਾਲ ਇੱਕ ਸਾਡਾ ਖੇਤ ਦਾ ਗੁਆਂਢੀ ਸੀ
ਹੂੰ
ਅਤੇ ਅਸੀਂ ਜਦੋਂ ਸਾਡੇ ਇੱਧਰ ਪਹਿਲਾਂ, ਹੁਣ ਤਾਂ ਬਹੁਤ ਸਾਰੇ ਮਕਾਨ ਬਣ ਗਏ, ਇੱਕ ਇੱਧਰ ਦਾਨੋ ਵਾਲੀ ਹੁੰਦੀ ਸੀ, ਉਹਦੇ ਸਾਹਮਣੇ ਸਿਵੇ ਸੀ।
ਹੂੰ
ਸਿਵੇ ਸੀ, ਸਿਵਿਆਂ ਦੇ ਵਿੱਚ ਕੀ ਸੀ, ਰਾਖ ਉੱਡ ਰਹੀ ਸੀ। ਰਾਤ ਦਾ ਟਾਈਮ ਸੀ, ਅਸੀਂ ਪਾਣੀ ਲਾ ਕੇ ਖੇਤੋਂ ਆ ਰਹੇ ਸੀ।
ਹੂੰ ਹੂੰ
ਅੱਤਵਾਦ ਦਾ ਵੀ ਪੂਰਾ ਜ਼ੋਰ ਸੀ ਉਦੋਂ। ਸਾਡੇ ਨਹਿਰੀ ਕੋਠੀ ਵਾਲਾ ਪੁਲ ਹੁੰਦਾ ਸੀ ਅਤੇ ਸੀ ਆਰ ਪੀ ਐਫ ਲੱਗੀ ਹੋਈ ਸੀ।
ਹੂੰ
ਅਤੇ ਜਦੋਂ ਅਸੀਂ ਉੱਥੋਂ ਦੀ ਲੰਘਣ ਲੱਗੇ, ਉਹ ਸਿਵੇ ਉੱਡ ਰਿਹਾ ਅਤੇ ਅਸੀਂ ਨੇ ਦੇਖਿਆ, ਡਰ ਗਏ ਅਸੀਂ।
ਹੂੰ ਹੂੰ ਹੂੰ
ਕਿਤੇ ਨਾ ਕਿਤੇ ਡਰ ਆ ਜਿਹੜਾ ਪਹਿਲਾਂ ਕਹਾਣੀਆਂ ਸੁਣਦੇ ਹੁੰਦੇ ਆ ਵੀ ਐ ਸਿਵੇ ਐਂ ਹੁੰਦੇ ਨੇ, ਉਹ ਹੁੰਦਾ, ਸਾਡੇ ਦਿਮਾਗ 'ਚ ਕਿਤੇ ਡਰ ਆਇਆ ਵੀ ਯਾਰ ਸਿਵਾ ਉੱਡ ਰਿਹਾ।
ਹੂੰ
ਅਤੇ ਪਰ ਅਸੀਂ ਉਹ ਦੇਖਿਆ ਨਹੀਂ ਯਾਰ ਵੀ ਐਂ ਨਹੀਂ ਹੋ ਸਕਦਾ, ਸਾਡੇ ਮੋਢੇ 'ਤੇ ਕਹੀ ਆ, ਫਿਰ ਇਹ ਵੀ ਦੇਖ ਕਹੀ 'ਤੇ ਭੂਤ ਨਹੀਂ ਆਉਂਦਾ, ਲੋਹੇ ਕੋਲੇ ਭੂਤ ਨਹੀਂ ਆਉਂਦਾ, ਜਿੰਨਾ ਗੱਲਾਂ ਸੁਣਦਾ ਸੀ।
ਹੂੰ ਹੂੰ
ਚੱਲ ਮੈਂ ਉਹ ਕਹਿੰਦਾ ਯਾਰ ਆਪਾਂ ਉੱਧਰ ਦੀ ਵਗ ਜਾਂਦੇ ਹਾਂ। ਮੈਂ ਕਿਹਾ ਉੱਧਰ ਪੁਲਿਸ ਉਹ ਖੜ੍ਹੀ ਹੈ ਸੀ ਆਰ ਪੀ ਐਫ, ਆਪਣੇ ਗੋਲੀ ਮਾਰ ਦੇਣਗੇ, ਉਹ ਉੱਧਰ ਦੀ ਨਹੀਂ ਜਾਂਦੇ, ਆਪਾਂ ਐਂ ਦੀ ਚੱਲਦਾ।
ਹਾਂ
ਚੱਲ ਅਸੀਂ ਥੋੜ੍ਹਾ ਜਿਹਾ ਵੀ ਚੱਲ ਗੇੜ ਪਾ ਕੇ ਵਗ ਜਾਂਦੇ, ਉੱਧਰ ਦੀ ਜਾਣ ਲੱਗੇ। ਜਦੋਂ ਉੱਧਰ ਦੀ ਜਾਣ ਲੱਗੇ, ਜਦੋਂ ਸਾਹਮਣੇ ਬਰਾਬਰ ਹੈ, ਹੁਣ ਨਿਗਾਹ ਤਾਂ ਰਹਿੰਦੀ ਹੈ ਵੀ ਕੀ ਹੈ, ਚੋਰ ਅੱਖ ਨਾਲ ਅਸੀਂ ਦੇਖਿਆ, ਮੈਂ ਦੇਖਿਆ ਵੀ ਉੱਧਰ ਕੀ ਹੈ।
ਹੂੰ ਹੂੰ ਹੂੰ
ਮੈਂ ਉਹ ਨਾਲ ਵਾਲੇ ਨੂੰ ਛੇੜਿਆ ਬੰਦੇ ਨੂੰ, ਮੈਂ ਕਿਹਾ ਦੇਖ ਭੂਤ ਆ ਗਿਆ ਓਏ।
ਅੱਛਾ।
ਉਹ ਕਹਿੰਦਾ ਤੂੰ ਰਹਿਣ ਦੇ ਮਰਵਾਏਗਾ। ਮੈਂ ਕਿਹਾ ਦੇਖ ਤਾਂ ਸਹੀ।
ਹੂੰ
ਜਦੋਂ ਉਹਦੇ ਵਿੱਚ ਦੇਖਿਆ, ਗਧਾ ਲਿਟੀ ਜਾਂਦਾ ਸੀ।
ਅੱਛਾ।
ਜੇ ਹੁਣ ਉਹੀ ਘਟਨਾ ਇਹ ਹੈ ਵੀ ਅਸੀਂ ਉਹਨੂੰ ਬੈਕ ਵਗ ਜਾਂਦੇ, ਮੁੜ ਜਾਂਦੇ ਉੱਥੋਂ, ਅਸੀਂ ਚਾਰ ਬੰਦਿਆਂ ਨੂੰ ਹੋਰ ਦੱਸਦੇ ਕੱਲ੍ਹ ਸਿਵਾ ਉੱਡ ਰਿਹਾ ਸੀ, ਸਿਵੇ 'ਚ ਐਂ ਹੋ ਰਿਹਾ ਸੀ, ਉਹ ਚਾਰ ਬੰਦਿਆਂ ਨੇ ਗਾਹਾਂ ਦੱਸਣੇ, ਉਹ ਖੰਭਾਂ ਦੀਆਂ ਡਾਰਾਂ ਫਿਰ ਇਸ ਤਰ੍ਹਾਂ ਬਣ ਜਾਂਦੀਆਂ ਵੀ ਉਹ ਸੱਚਾਈ ਕਿਸੇ ਨੂੰ ਪਤਾ ਨਹੀਂ ਲੱਗਣੀ।
ਤਾਂ ਉਹ ਵੀ ਸੇਵਾ ਹੂੰ
ਉਹ ਇੱਕ ਤਰਕ ਦੀ ਗੱਲ ਸੀ, ਅਸੀਂ ਡਰਦਿਆਂ ਨੇ ਚਾਹੇ ਦੇਖ ਲਿਆ, ਪਤਾ ਤਾਂ ਲੱਗ ਗਿਆ ਵੀ ਇਸੇ ਤਰ੍ਹਾਂ ਕੁਛ ਵੀ ਵਾਚਣ ਤੋਂ ਪਹਿਲਾਂ, ਆਪਾਂ ਨੂੰ ਕੁਛ ਵੀ ਕਰਨ ਤੋਂ ਪਹਿਲਾਂ ਤਰਕ ਤੇ ਪੜਤਾਲ ਦੀ ਬਹੁਤ ਜ਼ਰੂਰਤ ਹੈ।
ਇਹ ਭੁਪਿੰਦਰ ਜੀ, ਇੱਕ ਸਵਾਲ ਤੁਹਾਨੂੰ ਹੋਰ ਪੁੱਛਣਾ। ਤਰਕਸ਼ੀਲਾਂ ਨੂੰ ਇਹ ਕਿਹਾ ਜਾਂਦਾ ਵੀ ਇਹ ਧਰਮ ਵਿਰੋਧੀ ਬੰਦੇ ਨੇ, ਧਰਮ ਨੂੰ ਨਹੀਂ ਮੰਨਦੇ ਹੈਗੇ, ਹਨਾ? ਸਿੱਖ ਧਰਮ ਦੇ ਜਦੋਂ ਆਪਾਂ ਗੱਲ ਕਰਦੇ ਹਾਂ, ਸਿੱਖ ਧਰਮ ਦਾ ਵਿਰਸਾ ਜਿਹੜਾ ਹੈਗਾ ਗੁਰੂਆਂ ਦਾ, ਗੁਰੂ ਨਾਨਕ ਸਾਹਿਬ ਦੀ ਬਾਣੀ ਦੀ ਵੀ ਗੱਲ ਕਰਦੇ ਹਾਂ ਵੀ ਉਹ ਕ੍ਰਾਂਤੀਕਾਰੀ ਹੈ, ਗੁਰੂ ਜਿਹੜੇ ਲੜੇ ਨੇ ਜ਼ੁਲਮ ਜ਼ੁਲਮ ਜ਼ਬਰ ਦੇ ਖਿਲਾਫ। ਤੁਸੀਂ ਸਿੱਖ ਧਰਮ ਤੇ ਤਰਕਸ਼ੀਲ ਨੂੰ ਵਿਚਾਰਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪਤਾ ਕੀ ਹੈ ਜੀ, ਤਰਕਸ਼ੀਲ ਵਿਚਾਰਧਾਰਾ ਦੇ ਜੇ ਆਪਾਂ ਸਿੱਖ ਧਰਮ ਦੀ ਗੱਲ ਕਰੀਏ ਜਾਂ ਗੁਰੂਆਂ ਦੀ ਗੱਲ ਕਰਦੇ ਹਾਂ, ਬਾਬੇ ਨਾਨਕ ਦੀ ਗੱਲ ਕਰਦੇ ਹਾਂ, ਬਾਬਾ ਨਾਨਕ ਜੇ ਆਪਾਂ ਉਹਦੀ ਫਲਸਫੇ ਨੂੰ ਪੜ੍ਹਦੇ ਹਾਂ, ਉਹ ਵੀ ਕਹਿੰਦਾ ਮਤਲਬ ਕਿ ਤਰਕ ਤਰਕਵਾਦੀ ਵਿਚਾਰਾਂ ਦੇ ਧਾਰਨੀ, ਕਿਉਂਕਿ ਉਹਨੇ ਪਖੰਡਵਾਦ ਦਾ ਜਿਹੜਾ ਭੰਡਣਾ ਸ਼ੁਰੂ ਕੀਤਾ ਬਾਬੇ ਨਾਨਕ ਨੇ ਕਰਿਆ ਸੀ।
ਹੂੰ
ਤੇ ਉਹੀ ਅਸੀਂ ਕਿਸੇ ਧਰਮ ਦੇ ਵਿਰੋਧੀ ਨਹੀਂ ਹੈ, ਨਾ ਹੀ ਅਸੀਂ ਇਹ ਹੈ ਵੀ ਮਾਨਵਤਾ ਦੇ ਵਿਰੋਧੀ ਹੈ, ਉਹਨਾਂ ਲੋਕਾਂ ਦੇ ਵਿਰੋਧੀ ਹੈ, ਪਰ ਅਸੀਂ ਇੱਕ ਚੰਗੇ ਸਮਾਜ ਦੀ ਕਲਪਨਾ ਕਰਦੇ ਹਾਂ, ਚੰਗੇ ਸਮਾਜ ਜਿਹਦੇ ਵਿੱਚ ਪਖੰਡਵਾਦ ਨਾ ਹੋਵੇ, ਜਿਹਦੇ ਵਿੱਚ ਚਮਤਕਾਰਾਂ ਲਈ ਕੋਈ ਜਗ੍ਹਾ ਨਹੀਂ ਹੈ।
ਹੂੰ
ਹਰ ਇੱਕ ਗੱਲ ਤਰਕ ਦੇ ਆਧਾਰ 'ਤੇ ਹੋਣੀ ਚਾਹੀਦੀ ਹੈ, ਪਰਖ ਦੇ ਆਧਾਰ 'ਤੇ ਹੋਣੀ ਚਾਹੀਦੀ ਹੈ, ਪੜਤਾਲ ਦੇ ਆਧਾਰ 'ਤੇ ਹੋਣੀ ਚਾਹੀਦੀ ਹੈ। ਹੁਣ ਉਹਦੇ ਵਿੱਚ ਕੀ ਹੁੰਦਾ, ਬਹੁਤ ਸਾਰੇ ਅੱਜ ਆਪਾਂ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ, ਫਲਾਨੀ ਜਗ੍ਹਾ ਐਂ ਕਰਤਾ ਜੀ, ਉਹਨੇ ਪੁਨਰ ਜਨਮ ਲੈ ਲਿਆ, ਉਹਨੇ ਐਂ ਕਰ ਲਿਆ। ਇਹ ਸਾਰਾ ਕੀ ਹੈ? ਪਖੰਡਵਾਦ ਹੈ। ਜਦੋਂ ਉੱਥੇ ਜਾ ਕੇ ਅਸੀਂ ਸੁਸਾਇਟੀ ਵੱਲੋਂ ਬਹੁਤ ਗੱਲਬਾਤ ਕਰਦੇ ਹਾਂ, ਜਾਂਦੇ ਹਾਂ, ਨਿਕਲਦਾ ਕੁਛ ਨਹੀਂ ਹੈ।
ਨਹੀਂ, ਮੇਰਾ ਸਵਾਲ ਇਹ ਹੈ ਵੀ ਆਪਾਂ ਉਸ ਸਿੱਖ ਧਰਮ ਦੀ ਉਸ ਥੋਟ ਨੂੰ ਕਿਵੇਂ ਮੰਨਦੇ ਹਾਂ?
ਦੇਖੋ, ਜੇ ਸਿੱਖ ਧਰਮ ਦੀ ਗੱਲ ਕਰਦੇ ਹਾਂ, ਦੇਖੋ ਇਸ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਲਹਿਰਾਂ ਉੱਠੀਆਂ ਨੇ, ਪੰਜਾਬ ਦੇ ਵਿੱਚ ਉੱਠੀਆਂ ਨੇ। ਸਿੱਖ ਧਰਮ ਕਿਉਂ ਆਇਆ, ਆਪਾਂ ਨੂੰ ਸਿੱਖ ਧਰਮ ਦਾ ਫਲਸਫਾ ਪੜ੍ਹਨਾ ਪਏਗਾ। ਬੁੱਧ ਧਰਮ ਕਿਉਂ ਪੈਦਾ ਹੋਇਆ, ਇਹਦਾ ਵੀ ਆਪਾਂ ਕਿਉਂ ਧਰਮ ਕਿਉਂ ਨਿਕਲਦੇ ਨੇ, ਜੇ ਡੇਰਾਵਾਦ ਨਿਕਲਦਾ ਕਿਉਂ ਨਿਕਲਦਾ, ਇਹ ਇੱਕ ਬਹੁਤ ਵੱਡਾ ਵਿਸ਼ਾ ਇਹਨਾਂ ਨੂੰ, ਕਿਉਂਕਿ ਜਿਹੜੇ ਦੱਬੇ ਕੁਚਲੇ ਲੋਕ ਨੇ, ਜਿਨ੍ਹਾਂ ਦੀ ਕਿਤੇ ਗੱਲ ਨਹੀਂ ਸੁਣੀ ਜਾਂਦੀ, ਉਹ ਫਿਰ ਕੋਈ ਜਦੋਂ ਨਵਾਂ ਇਸ ਤਰ੍ਹਾਂ ਦਾ ਧਰਮ ਪੈਦਾ ਹੁੰਦਾ ਹੈ ਜਾਂ ਕੋਈ ਨਵੇਂ ਇਸ ਤਰ੍ਹਾਂ ਦੀ ਗੱਲ ਪੈਦਾ ਹੁੰਦੀ ਹੈ, ਫਿਰ ਉਹ ਉੱਧਰ ਨੂੰ ਜਾਣ ਦਾ ਸੋਚਦੇ ਵੀ ਸਾਡੇ ਹੋ ਸਕਦਾ ਇੱਥੇ ਗੱਲ ਸੁਣੀ ਜਾਵੇ।
ਹੂੰ
ਬਾਕੀ ਸਿੱਖ ਧਰਮ ਦੀ ਜੇ ਗੱਲ ਕਰਦੇ ਹਾਂ ਕਿ ਉਹ ਸਿੱਖ ਧਰਮ ਹੈ ਜਿਹੜਾ, ਉਹ ਕੁਰਬਾਨੀਆਂ ਨਾਲ ਭਰਿਆ ਹੋਇਆ, ਉਹ ਬਲੀਦਾਨਾਂ ਨਾਲ ਭਰਿਆ ਪਿਆ। ਇਸ ਕਰਕੇ ਉਹ ਬਲੀਦਾਨ ਕਾਹਦੇ ਵਾਸਤੇ ਦਿੱਤਾ? ਮਾਨਵਤਾ ਦੇ ਵਾਸਤੇ। ਉਹ ਮਾਨਵਤਾ ਦੀ ਗੱਲ ਕਰਦਾ ਹੈ, ਇੱਕ ਸਮਾਜ ਦੀ ਗੱਲ ਕਰਦਾ। ਬੁੱਧ ਧਰਮ ਹੈ, ਬੁੱਧ ਧਰਮ ਦੀ ਗੱਲ ਇੱਕ ਸਮਾਜ ਦੀ ਗੱਲ ਕਰਦਾ, ਉਹ ਪਖੰਡ ਦੀ ਗੱਲ ਨਹੀਂ ਕਰਦਾ।
ਤੁਸੀਂ ਸਾਨੂੰ ਸਮਾਂ ਦਿੱਤਾ ਜੀ, ਤੁਹਾਡਾ ਧੰਨਵਾਦ ਬਹੁਤ ਬਹੁਤ। ਦੋਸਤੋ, ਇਹ ਸਨ ਭੁਪਿੰਦਰ ਫੌਜੀ ਜੀ। ਇਹ ਇਹਨਾਂ ਨੇ ਆਪਣੇ ਨਾਲ ਬਹੁਤ ਸਾਰੀਆਂ ਗੱਲਾਂ ਕੀਤੀਆਂ ਆਪਣੀ ਜ਼ਿੰਦਗੀ ਬਾਰੇ, ਫੌਜ ਦੇ ਤਜਰਬਿਆਂ ਬਾਰੇ, ਕਹਾਣੀ ਬਾਰੇ, ਕਵਿਤਾ ਬਾਰੇ, ਤਰਕਸ਼ੀਲ ਸੁਸਾਇਟੀ ਦੇ ਵਿਚਾਰਾਂ ਬਾਰੇ। ਤੁਹਾਨੂੰ ਇਹਨਾਂ ਦੀ ਗੱਲਬਾਤ ਕਿਵੇਂ ਲੱਗੀ? ਤੁਹਾਡੇ ਮਨ 'ਚ ਕੋਈ ਇਹਨਾਂ ਦੀ ਗੱਲਬਾਤ ਸੁਣ ਕੇ ਸਵਾਲ ਆਉਂਦਾ, ਆਪਣਾ ਕਮੈਂਟ ਬਾਕਸ 'ਚ ਜ਼ਰੂਰ ਕਰਨਾ। ਤੁਹਾਡੇ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।